ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇਹ ਕੁਦਰਤੀ ਕਹਿਰ ਬਾਰੇ, ਜਿਸ ਨੇ ਪੰਜਾਬ ਦੀ ਧਰਤੀ ਨੂੰ ਕਈ ਵਾਰ ਹਿਲਾ ਦਿੱਤਾ, ਹੜ੍ਹਾਂ ਬਾਰੇ। ਹੜ੍ਹ ਸਿਰਫ ਪਾਣੀ ਦੀ ਆਫਤ ਨਹੀਂ, ਇਹ ਮਨੁੱਖਤਾ ਦੀ ਪ੍ਰੀਖਿਆ ਹੈ। ਸਾਖੀ ਵਿੱਚ ਅਸੀਂ ਵੇਖਾਂਗੇ ਕਿ ਕਿਵੇਂ ਪੰਜਾਬ ਨੇ ਪਿਛਲੇ ਇੱਕ ਸਦੀ ਤੋਂ ਵੀ ਵੱਧ ਸਮੇਂ ਵਿੱਚ ਹੜ੍ਹਾਂ ਦਾ ਸਾਹਮਣਾ ਕੀਤਾ ਅਤੇ ਕਿਵੇਂ ਸੇਵਾ, ਸੰਗਤ ਅਤੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨਾਲ ਕੌਮ ਨੇ ਮੁਸੀਬਤ ਨੂੰ ਮੌਕੇ ਤੇ ਬਦਲਿਆ। ਸੰਨ ਉੱਨੀ ਸੌ ਅੱਠ ਈਸਵੀ ਵਿੱਚ ਸਤਲੁਜ ਦਰਿਆ ਨੇ ਅਚਾਨਕ ਤਬਾਹੀ ਮਚਾ ਦਿੱਤੀ ਸੀ। ਲੁਧਿਆਣਾ, ਜਲੰਧਰ ਤੇ ਫਿਰੋਜ਼ਪੁਰ ਦੇ ਕਈ ਪਿੰਡ ਪਾਣੀ ਵਿੱਚ ਡੁੱਬ ਗਏ ਸਨ। ਕਈ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਬਚਾਅ ਕਿਵੇਂ ਹੋਵੇ। ਸਮੇਂ ਗੁਰਦੁਆਰੇ ਲੋਕਾਂ ਦੀ ਸ਼ਰਨ ਬਣੇ। ਸਾਧ ਸੰਗਤ ਜੀ ਨੇ ਆਪਣੇ ਘਰਾਂ ਦੇ ਦਰਵਾਜ਼ੇ ਖੋਲ੍ਹ ਕੇ ਅਜਨਬੀਆਂ ਨੂੰ ਪਰਿਵਾਰ ਵਾਂਗ ਸੰਭਾਲਿਆ। ਉਸ ਤੋਂ ਬਾਅਦ ਫਿਰ ਉੱਨੀ ਸੌ ਪਚਵੰਜਾ ਈਸਵੀ ਵਿੱਚ ਬਿਆਸ ਦਰਿਆ ਦੇ ਕੰਢੇ ਵਸਦੇ ਕਈ ਪਿੰਡਾਂ ਨੇ ਵੱਡੀ ਤਬਾਹੀ ਦੇਖੀ। ਬਿਆਸ ਦਾ ਪਾਣੀ ਇੰਨਾ ਚੜ੍ਹ ਗਿਆ ਕਿ ਲੋਕ ਕਹਿੰਦੇ ਸਨ, ਬਿਆਸ ਆਪਣਾ ਕ੍ਰੋਧ ਦਿਖਾ ਰਿਹਾ ਹੈ। ਘਰ ਢਹਿ ਗਏ, ਖੇਤ ਬਰਬਾਦ ਹੋ ਗਏ, ਪਰ ਇਸ ਵੇਲੇ ਵੀ ਸਿੱਖ ਕੌਮ ਦੀ ਸੇਵਾ ਦੀ ਰੀਤ ਸਾਹਮਣੇ ਆਈ। ਜਿੱਥੇ ਵੀ ਗੁਰਦੁਆਰੇ ਸਨ, ਉੱਥੇ ਲੰਗਰ ਬਣਿਆ, ਦਵਾਈਆਂ ਮਿਲੀਆਂ ਅਤੇ ਲੋਕਾਂ ਨੂੰ ਪਨਾਹ ਮਿਲੀ। ਉਸ ਤੋਂ ਬਾਅਦ ਫਿਰ ਸੰਨ ਉੱਨੀ ਸੌ ਅਠਾਸੀ ਵਿੱਚ ਸਤਲੁਜ ਦਰਿਆ ਨੇ ਫਿਰ ਤਬਾਹੀ ਮਚਾਈ। ਕਈ ਪਿੰਡਾਂ ਦੇ ਲੋਕ ਟਰੈਕਟਰਾਂ, ਕਿਸ਼ਤੀਆਂ ਅਤੇ ਬੇਲ ਬੇਲ ਗੱਡੀਆਂ ਤੇ ਬਚਾਏ ਗਏ। ਲੋਕ ਕਹਿੰਦੇ ਹਨ ਕਿ ਉਹ ਦਿਨ ਉਹਨਾਂ ਨੂੰ ਕਦੇ ਨਹੀਂ ਭੁੱਲਣੇ। ਇੱਕ ਬਜ਼ੁਰਗ ਦੱਸਦੇ ਹਨ ਕਿ ਜਦੋਂ ਪਾਣੀ ਨੇ ਸਾਰਾ ਸਾਡਾ ਘਰ ਡੁਬੋ ਦਿੱਤਾ, ਅਸੀਂ ਸੋਚਿਆ ਸਭ ਕੁਝ ਖਤਮ ਹੋ ਗਿਆ, ਪਰ ਗੁਰਦੁਆਰੇ ਦੇ ਦਰਵਾਜ਼ੇ ਖੁੱਲ੍ਹੇ ਰਹੇ। ਉੱਥੇ ਸਾਨੂੰ ਰੋਟੀ ਵੀ ਮਿਲੀ, ਸਹਾਰਾ ਵੀ ਮਿਲਿਆ। ਇਹ ਗੱਲ ਦੱਸਦੀ ਹੈ ਕਿ ਗੁਰਦੁਆਰਾ ਸਾਹਿਬ ਸਿਰਫ ਧਾਰਮਿਕ ਥਾਂ ਨਹੀਂ, ਬਲਕਿ ਮਨੁੱਖਤਾ ਦਾ ਅਸਲੀ ਕੇਂਦਰ ਹੈ। ਸਿਰਫ ਪੁਰਾਣੇ ਸਮੇਂ ਨਹੀਂ, ਹਾਲ ਹੀ ਵਿੱਚ ਦੋ ਹਜ਼ਾਰ ਤਿੰਨ ਵਿੱਚ ਵੀ ਪੰਜਾਬ ਦੇ ਕਈ ਹਿੱਸੇ ਰੂਪਨਗਰ, ਹੁਸ਼ਿਆਰਪੁਰ, ਲੁਧਿਆਣਾ, ਫਤਿਹਗੜ੍ਹ ਸਾਹਿਬ ਹੜ੍ਹਾਂ ਨਾਲ ਜੂਝੇ ਸਨ। ਤਬਾਹੀ ਬੇਹੱਦ ਵੱਡੀ ਸੀ, ਪਰ ਇੱਕ ਵਾਰ ਫਿਰ ਸਿੱਖ ਸੰਗਤ ਨੇ ਰਹਿਤ ਤੇ ਸੇਵਾ ਦੀ ਪਰੰਪਰਾ ਨਿਭਾਈ। ਜਿੱਥੇ ਲੋਕਾਂ ਦੇ ਘਰ ਢਹਿ ਗਏ, ਉੱਥੇ ਗੁਰਦੁਆਰਿਆਂ ਨੇ ਉਹਨਾਂ ਨੂੰ ਨਵਾਂ ਘਰ ਦਿੱਤਾ। ਜਿੱਥੇ ਲੋਕ ਲੋਕਾਂ ਕੋਲ ਖਾਣ ਨੂੰ ਕੁਝ ਨਹੀਂ ਸੀ, ਉੱਥੇ ਲੰਗਰ ਚੱਲਦਾ ਰਿਹਾ। ਹੜ੍ਹਾਂ ਦੀ ਇਹ ਇਤਿਹਾਸਕ ਕਹਾਣੀ ਸਾਨੂੰ ਦੋ ਵੱਡੇ ਪਾਠ ਦਿੰਦੀ ਹੈ। ਜੀਵਨ ਅਸਥਿਰ ਹੈ, ਕੁਦਰਤ ਕਦੇ ਵੀ ਬਦਲ ਸਕਦੀ ਹੈ। ਸੇਵਾ ਤੇ ਸੰਗਤ ਸਭ ਤੋਂ ਵੱਡੀ ਤਾਕਤ ਹੈ। ਜਦੋਂ ਵੀ ਕੌਮ ਨੇ ਇਕੱਠੇ ਹੋ ਕੇ ਸੇਵਾ ਕੀਤੀ, ਕੋਈ ਵੀ ਤਾਕਤ ਸਾਨੂੰ ਹਰਾ ਨਹੀਂ ਸਕੀ।
ਗੁਰੂ ਸਾਹਿਬ ਜੀ ਦਾ ਫਰਮਾਨ ਹੈ, ਵੰਡ ਛਕਣਾ ਸਿੱਖ ਦਾ ਮੁੱਖ ਗੁਣ ਹੈ। ਹੜ੍ਹਾਂ ਦੀਆਂ ਸਾਖੀਆਂ ਇਸ ਗੱਲ ਦਾ ਸਭ ਤੋਂ ਵੱਡਾ ਪ੍ਰਮਾਣ ਹੈ। ਸਾਧ ਸੰਗਤ ਜੀ, ਪੰਜਾਬ ਨੇ ਹੜ੍ਹਾਂ ਦਾ ਸਾਹਮਣਾ ਕਰਕੇ ਸਾਨੂੰ ਇਹ ਸਿਖਾਇਆ ਹੈ ਕਿ ਮੁਸੀਬਤਾਂ ਕਦੇ ਵੀ ਵੱਡੀਆਂ ਨਹੀਂ ਹੁੰਦੀਆਂ, ਜੇ ਸਾਡਾ ਵਿਸ਼ਵਾਸ ਗੁਰੂ ਤੇ ਹੈ ਤੇ ਦਿਲਾਂ ਵਿੱਚ ਸੇਵਾ ਦੀ ਲਗਨ ਹੈ। ਇਹ ਸਾਖੀ ਸਾਨੂੰ ਪ੍ਰੇਰਿਤ ਕਰਦੀ ਹੈ ਕਿ ਅਸੀਂ ਵੀ ਹਰ ਸਮੇਂ ਮੁਸੀਬਤ ਵਿੱਚ ਹੋਰਨਾਂ ਦੀ ਸਹਾਇਤਾ ਲਈ ਖੜ੍ਹੇ ਰਹੀਏ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸੱਚੀ ਮਨੁੱਖਤਾ ਉਸ ਵੇਲੇ ਪਰਖੀ ਜਾਂਦੀ ਹੈ ਜਦੋਂ ਕੋਈ ਮੁਸੀਬਤ ਆਵੇ। ਸੰਗਤ ਜੀ, ਇਹ ਜਾਣਕਾਰੀ ਹੋਰਨਾਂ ਨਾਲ ਵੀ ਸਾਂਝੀ ਕਰਨਾ ਤਾਂ ਕਿ ਉਹਨਾਂ ਦਾ ਵੀ ਗੁਰੂ ਦੇ ਪ੍ਰਤੀ ਪਿਆਰ ਵਧੇ ਅਤੇ ਮੁਸੀਬਤਾਂ ਦੇ ਨਾਲ ਹੌਸਲਾ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।